ਕੌਡੀ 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 ਕੌਡੀ।
ਸਾਹਿਬ ਦੀ ਧਰਤੀ ਹੈ। ਨੌਜਵਾਨ ਗੁਰਲਾਲ ਕਬੱਡੀ ਪਾਉਣ ਦੀ ਵਧੀਆ। ਕਾਲੀਆ ਕਿੱਥੇ ਗਿਆ ਵੀ ਮਨਦੀਪ, ਥੋੜਾ ਗਰਾਊਂਡ ਵਾਲੇ ਪਾਸੇ ਆ। ਲਓ ਜਸ਼ਨ ਅੰਬੇ ਦਾ ਵੀਰ, ਲਓ ਡੱਕਣ ਦੀ ਕਰਦਾ ਕੋਸ਼ਿਸ਼। ਆਓ ਸਿੰਘ ਭਿੜ ਪਏ। ਏ ਬੱਲੇ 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 ਬੱਲੇ, ਅੰਬੇ ਦਾ ਵੀਰ ਜਸ਼ਨ ਆਓ ਛਾ ਗਿਆ, ਜੱਫਾ ਲਾ ਗਿਆ। ਆਓ ਜੱਫਾ ਲਾ ਕੇ ਨੌਜਵਾਨ ਨੇ ਬਹਿਦਾ ਬਹਿਦਾ ਕਰਾਤੀ ਹੈ। ਵਾਹ ਵੀ ਬਾਜੂ, ਜੱਪ ਦੀ ਕਬੱਡੀ ਹੈ।
ਦੇਖਾਂਗੇ ਟੱਕਰ।
ਦਿਲਬਾਗ ਸਿੰਘ ਜੀ ਆਪਣੇ ਸਮੇਂ ਦੇ ਮਹਾਨ ਕਬੱਡੀ ਖਿਡਾਰੀ, ਉਹ ਵੀ ਗਰਾਊਂਡ ਵਿੱਚ ਆ ਜਾਣ। ਭਾਲਾ ਪਹਿਲਵਾਨ ਦੀ ਯਾਦ ਕਰੇ, ਪਰ ਜਸ਼ਨ ਸੁਰ ਸਿੰਘੀਆ, ਅੰਬੇ ਦਾ ਵੀਰ ਤੇ ਜੱਪ ਖਡੂਰ ਸਾਹਿਬੀਆ, ਇਹ ਟੱਕਰ ਚੋਟੀ ਦੀ ਲੱਗਿਆ ਯੋਰ ਹੁੰਦੀ ਹੋਈ। ਬੱਲੇ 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 ਬੱਲੇ, ਉਹ ਆਇਆ ਨਜ਼ਾਰਾ ਛੱਡੀਏ ਜੀ। ਤੋਰ ਹੈ ਮੁੰਡਿਆਂ ਦੀ। ਲਓ ਸਾਹਮਣੇ ਜੱਪ ਖਡੂਰ ਸਾਹਿਬ ਦੀ ਧਰਤੀ ਹੈ। ਜਵਾਨੀ ਤੋਰ, ਹੁਸਨ ਦੀ ਲੋਰ। ਆਓ ਟੱਕਰ ਚੋਟੀ ਦੀ ਮੇਰੇ ਮਿੱਤਰੋ। ਜੈਦੀਪ ਬੈਂਕਿਆਂ ਵਾਲਾ ਪਹਿਲਾਂ ਫਲੈਗ ਕੈਂਚੀ ਮਾਰੀ ਹੈ, ਲੱਗ ਗਿਆ ਪੱਟਾਂ ਨੂੰ, ਪਰ ਜਾਓ ਆਓ ਜਾਂਦਾ ਜੱਪ ਖਡੂਰ।
ਉੱਧਰ ਕਹਿੰਦੇ ਪੱਟੀ ਵਾਲੀ ਜਿਹੜੀ ਵੈਬਸਾਈਟ ਲੱਗੀ ਹੋਈ ਹੈ, ਬਹੁਤ ਵਧੀਆ ਵੈਬਸਾਈਟ, ਪੱਟੀ ਕਹਿੰਦੇ ਵਾਲੀ ਵੈਬਸਾਈਟ ਲੱਗੀ ਹੋਈ ਹੈ। ਇੱਧਰ ਕਹਿੰਦੇ ਗੁਰਲਾਲ ਖਡੂਰ ਸਾਹਿਬੀਆ, ਥੱਬੇ ਥੱਬੇ ਦੇ ਪੱਟ ਤੇ ਸਾਹਮਣੇ ਸਾਹਮਣੇ ਜਸ਼ਨ ਅੰਬੇ ਦਾ ਵੀਰ, ਅੰਬੇ ਦਾ ਵੀਰ, ਉਹ ਭਰ ਗਿਆ ਬੰਗਲਾ ਮੇਲਾ, ਮੇਲਾ ਗੂੰਜ ਉੱਠਿਆ, ਮੇਲਾ ਗੂੰਜ ਉੱਠਿਆ, ਉਹ ਮੇਲਾ ਗੂੰਜ ਉੱਠਿਆ। ਵੀ ਜਸ਼ਨ ਦਾ ਜੱਫਾ ਕਿਵੇਂ ਲੱਗਾ, ਤਾੜੀ ਲਾ ਕੇ ਦੱਸੋ।
ਵੀ ਆਇਆ ਡਾਕਟਰ ਦੇ ਜੱਫੇ ਵੀ ਦੇਖਣ ਯੋਗ ਹੋਣਗੇ। ਨਜ਼ਾਰੇ ਵੱਜੇ ਪਏ ਆ, ਰੇਡਾਂ ਭਾਵੇਂ ਲੱਖ ਪੈਂਦੀਆਂ, ਗੱਲ ਜੱਫਿਆਂ ਤੇ ਮੁੱਕਣੀ ਏ। ਇਹ ਆ ਕਹਿੰਦੇ ਨੌਜਵਾਨ ਕਹਿੰਦੇ ਗਲਾਲੀਪੁਰ ਦਾ ਸੱਤਾ, ਚਾਰੇ ਖਿਡਾਰੀ ਤਿਆਰ ਨੇ। ਠੱਠਕ ਦਾ ਹੀਰਾ ਪਹਿਲਵਾਨ ਸੰਮਾ ਕਬੂਤਰ ਨਾਲ ਸ਼ੇਰਾ ਬਾਈ ਆ ਤੇ ਰਵੀ ਨਵੇਂ ਪਿੰਡ ਦਾ ਇਸ਼ਾਰਾ ਕਰੂ ਖੇਡ ਮੈਦਾਨ ਵਿੱਚ। ਇਹ ਬੱਲੇ ਬੱਲੇ ਟਾਵਰ ਟਾਵਰ, ਬੱਲੇ ਬੱਲੇ ਬੱਲੇ, ਕਬੱਡੀ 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 ਕਬੱਡੀ।
ਏ ਸੁੱਗੇ ਵਾਲਾ, ਸੁੱਗੇ ਵਾਲਾ ਟਾਵਰ, ਵਾਹ ਵੀ ਸੁੱਗੇ ਵਾਲਾ। ਸਾਬੀ ਰੁਕ ਜਾ, ਸਾਬੀ ਰੁਕੀ ਇੱਕ ਮਿੰਟ ਯਾਰ।
ਆ ਮੇਲਾ ਗੂੰਜ ਉੱਠਿਆ।
ਓਏ ਆ।
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੇ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।